ਅੱਜ ਪੰਜਾਬੀਓ, ਪੂਰਾ ਪੰਜਾਬ, ਪੰਜਾਬੀਅਤ ਕੌਮ, ਚਾਹੇ ਤੁਸੀਂ ਦੇਸ਼ਾਂ 'ਚ ਬੈਠੇ ਹੋ, ਵਿਦੇਸ਼ਾਂ 'ਚ ਬੈਠੇ ਹੋ ਜਾਂ ਇੱਥੇ ਇੰਡੀਆ ਪੰਜਾਬ ਦੀ ਧਰਤੀ ਤੇ ਰਹਿੰਦੇ ਹੋ, ਸੱਚ ਜਾਣਿਓ ਅੱਜ ਹਰ ਇੱਕ ਘਰ ਕੁਰਲਾ ਉੱਠਿਆ ਹੈ, ਹਰ ਇੱਕ ਮਾਂ ਰੋ ਉੱਠੀ ਹੈ, ਛੋਟੇ ਛੋਟੇ ਬੱਚੇ ਰੋ ਉੱਠੇ ਨੇ। ਆ ਫਗਵਾੜੇ ਦਾ ਇਕੱਠ, ਫਗਵਾੜੇ ਦਾ ਇਕੱਠ ਦੱਸਦਾ ਹੈ ਕਿ ਅਣਖਾਂ ਵਾਲੇ, ਜ਼ਮੀਰਾਂ ਵਾਲੇ ਲੋਕ ਅੱਜ ਆਪਣੇ ਬੱਚੇ ਨੂੰ ਲੈ ਕੇ, ਆਪਣੇ ਛੋਟੀਆਂ ਛੋਟੀਆਂ ਧੀਆਂ ਨੂੰ ਲੈ ਕੇ, ਭੈਣਾਂ ਨੂੰ ਲੈ ਕੇ, ਮਾਵਾਂ ਨੂੰ ਲੈ ਕੇ ਅਣਸੁਰੱਖਿਆ ਮਹਿਸੂਸ ਕਰਦੇ ਆ। ਇੱਕ ਗੱਲ ਸੱਚ ਜਾਣਿਓ, ਅੱਜ ਜੇ ਹਰਵੀਰ ਨਾਲ ਹੋਇਆ, ਕੱਲ੍ਹ ਨੂੰ ਉਸ ਦੀ ਜਗ੍ਹਾ ਤੁਹਾਡੇ ਛੋਟੇ ਛੋਟੇ ਬੱਚੇ ਹੋ ਸਕਦੇ ਆ, ਤੁਹਾਡੀਆਂ ਛੋਟੀਆਂ ਬੱਚੀਆਂ ਹੋ ਸਕਦੀਆਂ। ਕੀ ਤੁਸੀਂ ਉਦੋਂ ਵੀ ਮੂੰਹ ਤੇ ਹੱਥ ਰੱਖ ਕੇ ਘਰਾਂ 'ਚ ਬੈਠੇ ਰਹੋਗੇ? ਅੱਜ ਇਹ ਹਰਵੀਰ ਕੱਲਾ ਹਰਵੀਰ ਨਹੀਂ ਹੈ, ਹਰਵੀਰ ਲੱਖਾਂ ਮਾਵਾਂ ਦਾ ਪੁੱਤ ਹੈ, ਲੱਖਾਂ ਭੈਣਾਂ ਦਾ ਭਰਾ ਹੈ। ਪਰ ਜੇ ਅੱਜ ਤੁਸੀਂ ਚੁੱਪ ਬੈਠ ਗਏ, ਕੱਲ ਨੂੰ ਇਹੋ ਜਿਹੀ ਦਰਿੰਦਗੀ ਦਾ ਸਾਹਮਣਾ ਪੂਰੇ ਪੰਜਾਬ ਨੂੰ ਫੇਰ ਕਰਨਾ ਪਵੇਗਾ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਉਹ ਮਾਂ ਰੋਂਦੀ ਨਹੀਂ ਝੱਲੀ ਜਾਂਦੀ। ਉਹ ਛੋਟੀ ਦੀ ਬੱਚੀ ਦੀ ਆਵਾਜ਼ ਸੋਸ਼ਲ ਮੀਡੀਆ ਰਾਹੀਂ ਮੇਰੇ ਖਿਆਲ ਸਾਰਿਆਂ ਦੇ ਕੰਨਾਂ 'ਚ ਪਹੁੰਚ ਗਈ ਹੋਣੀ ਆ। ਉਹ ਛੋਟੀ ਬੱਚੀ ਕਹਿ ਰਹੀ ਆ ਕਿ ਮੈਂ ਉਸ ਦਰਿੰਦੇ ਦੇ ਪਹਿਲਾਂ ਹੱਥ ਵੱਢਣੇ ਆ, ਫਿਰ ਮੈਂ ਉਹਦੇ ਪੈਰ ਵੱਢਣੇ ਆ, ਫਿਰ ਮੈਂ ਉਹਨੂੰ ਫਾਂਸੀ ਦੇਣਾ ਆ। ਜਿਵੇਂ ਹਰਵੀਰ ਖੁਦ ਉਹਦੇ ਵਿੱਚ ਆ ਕੇ ਬੋਲਦਾ ਹੋਵੇ। ਉਹ ਛੋਟੀ ਜੀ ਬੱਚੀ ਇੰਨੀ ਵੱਡੀ ਸਟੇਟਮੈਂਟ ਦੇ ਰਹੀ ਆ ਜਿੱਦਾਂ ਹਰਵੀਰ ਖੁਦ ਆਪਣਾ ਹੱਕ ਮੰਗ ਰਿਹਾ ਹੋਵੇ। ਆਓ, ਇਹ ਵਾਈਬ ਇਹ ਠੰਡੀ ਨਹੀਂ ਪੈਣੀ ਚਾਹੀਦੀ। ਯੂਥ ਨੂੰ ਬੇਨਤੀ ਆ, ਵੱਧ ਤੋਂ ਵੱਧ ਪੋਸਟਾਂ, ਵੀਡੀਓ ਜਿੱਥੋਂ ਵੀ ਮਿਲਦੀ ਆ ਹਰਵੀਰ ਨੂੰ ਲੈ ਕੇ ਸ਼ੇਅਰ ਕਰੋ। ਹਰੇਕ ਜ਼ਿਲ੍ਹੇ, ਹਰੇਕ ਤਹਿਸੀਲ 'ਚ ਵੱਡੇ ਵੱਡੇ ਇਕੱਠ ਕਰੋ। ਜਦ ਤੱਕ ਇਹ ਦਰਿੰਦਾ, ਇਸ ਦਰਿੰਦੇ ਨੂੰ ਦਰਦਨਾਕ ਮੌਤ ਨਹੀਂ ਦਿੱਤੀ ਜਾਂਦੀ। ਮੌਤ ਉਸ ਬੱਚੇ ਦੇ ਕਹਿੰਦੇ ਜੋ ਲਾਸ਼ ਹੱਥ ਲੱਗੀ ਨਾ, ਉਹਦੀ ਅੱਧੀ ਜੀਭ ਦੰਦਾਂ ਚ ਆ ਕੇ ਵੱਢੀ ਪਈ ਸੀ, ਵੱਢੀ। ਤੇ ਜਦੋਂ ਉਹਦੇ ਉਸ ਨੂੰ ਗੁਪਤ ਅੰਗਾਂ ਰਾਹੀਂ ਉਸ ਨੂੰ ਟੌਰਚਰ ਕੀਤਾ ਗਿਆ, ਸੱਚ ਜਾਣਿਓ ਬੋਲਣ ਨੂੰ ਦਿਲ ਨਹੀਂ ਕਰਦਾ, ਅੰਦਰੋਂ ਹਿਰਦਾ ਬਲੂੰਦਰਿਆ ਜਾਂਦਾ। ਨਹੀਂ, ਇਹ ਚੀਜ਼ ਤੁਸੀਂ ਖੁਦ ਕਲਪਨਾ ਕਰਕੇ ਵੇਖੋ। ਤੇ ਅੱਜ ਲੋੜ ਆ ਤੁਹਾਡੇ ਇਕੱਠ ਦੀ, ਸਾਥ ਦੀ, ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਸ ਦਰਿੰਦੇ ਨੂੰ ਇਹੋ ਜਿਹੀ ਭੈੜੀ ਮੌਤ ਦਿੱਤੀ ਜਾਵੇ, ਸਜ਼ਾ ਦਿੱਤੀ ਜਾਵੇ, ਫਾਹੇ ਲਾਇਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਭੈੜਾ ਘਿਨਾਉਣਾ ਕੰਮ ਨਾ ਹੋਵੇ। ਬਾਕੀ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕਾਨੂੰਨ ਬਣਾਏ ਜਾਣ ਕਿ ਅਦਰ ਸਟੇਟਾਂ ਦੇ ਕ੍ਰਿਮੀਨਲ ਇੱਥੇ ਆ ਕੇ ਪਨਾਹ ਲੈ ਜਾਂਦੇ ਆ, ਫਿਰ ਉਹ ਪਨਾਹ ਲੈ ਕੇ ਇੱਥੇ ਆ ਕੇ ਇੱਕ ਵੱਡਾ ਐਕਸ਼ਨ ਕਰਦੇ ਆ, ਜਿਹਦਾ ਪੂਰਾ ਸੰਤਾਪ ਭਾਣੋ ਕੀ ਪਿੰਡ ਵਿੱਚ ਹਰਵੀਰ ਦਾ ਮਾਂ ਪਿਓ ਝੱਲ ਰਹੇ ਨੇ।